America ਸਰਕਾਰ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਸਖਤੀ ਅਪਣਾ ਰਹੀ ਹੈ ਤੇ ਹੁਣ ਤੱਕ 335 ਕਰੀਬ ਭਾਰਤੀਆਂ ਨੂੰ America ਸਰਕਾਰ ਨੇ, ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ America 'ਚ ਦਾਖਲ ਹੋਏ ਸੀ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਹੈ। ਤੇ ਡਿਪੋਰਟ ਹੋਏ ਭਾਰਤੀਆਂ ਨੂੰ ਅਮਰੀਕੀ ਜਹਾਜ਼ amritsarairport ਤੇ ਲੈ ਕੇ ਲੈਂਡ ਹੁੰਦਾ ਹੈ। ਇਹ ਫਲਾਈਟ ਜਿਹੜੀ ਹੈ ਸਿੱਧੀ ਦੱਸੀ ਜਾ ਰਹੀ ਸੀ, ਪਰ ਹੁਣ ਇਹਨਾਂ ਡਿਪੋਰਟੀਆਂ ਨੂੰ ਲੈ ਕੇ ਜਿਹੜੇ ਗੈਰ ਕਾਨੂੰਨੀ ਭਾਰਤੀ ਹੋਣਗੇ, ਉਹਨਾਂ ਨੂੰ America ਸਰਕਾਰ ਜਿਹੜੀ ਹੈ ਉਹ ਸਿੱਧਾ ਭਾਰਤ ਨਹੀਂ ਲੈ ਕੇ ਆਏਗੀ। ਦੱਸ ਦਈਏ ਕਿ ਇਹ ਜਹਾਜ਼ ਜਿਹੜਾ ਹੈ ਹੁਣ amritsarairport ਦੀ ਬਜਾਏ kostarika ਦੇ ਵਿੱਚ ਲੈਂਡ ਹੋਵੇਗਾ। ਜੀ ਹਾਂ, America ਦਾ 3 ਦੇਸ਼ਾਂ ਦੇ ਨਾਲ ਸਮਝੌਤਾ ਹੋ ਚੁੱਕਾ ਹੈ, ਜਿਨ੍ਹਾਂ ਦੇ ਵਿੱਚ ਪਨਾਮਾ, ਗੁਆਟੇਮਾਲਾ ਤੇ kostarika ਹੈ। ਤੇ ਜਿਸ ਦੇ ਵਿੱਚ kostarika ਦੇ ਨਾਲ ਇਹ ਸਮਝੌਤਾ ਹੋਇਆ ਕਿ ਜਿਹੜੇ ਹੁਣ ਭਾਰਤੀ ਨੇ, ਜਿਹੜੇ ਡਿਪੋਰਟੀ ਸੀਗੇ, ਗੈਰ ਕਾਨੂੰਨੀ ਭਾਰਤੀ ਸੀ, ਉਹਨਾਂ ਨੂੰ ਲੈ ਕੇ ਜਹਾਜ਼ ਸਿੱਧਾ ਭਾਰਤ ਨਹੀਂ ਬਲਕਿ kostarika ਦੇ ਵਿੱਚ ਰੁਕੇਗਾ, kostarika 'ਚ ਲੈਂਡ ਹੋਵੇਗਾ ਤੇ ਫਿਰ ਉੱਥੇ ਜਿਹੜੇ ਇਹ ਗੈਰ ਕਾਨੂੰਨੀ ਭਾਰਤੀ ਹੋਣਗੇ ਉਹਨਾਂ ਨੂੰ ਹਿਰਾਸਤ ਕੇਂਦਰ ਦੇ ਵਿੱਚ ਰੱਖਿਆ ਜਾਵੇਗਾ। ਜਦੋਂ ਤੱਕ ਕੌਮੀ ਦੇਸ਼, ਯਾਨੀ ਕਿ ਜਿਸ ਦੇਸ਼ ਨਾਲ ਉਹ ਸੰਬੰਧ ਰੱਖਦੇ ਨੇ, ਉਹਨਾਂ ਨੂੰ ਉਹ ਲੈ ਕੇ ਨਹੀਂ ਜਾਂਦੇ, ਉਸ ਵੇਲੇ ਤੱਕ kostarika 'ਚ ਹਿਰਾਸਤ ਕੇਂਦਰ 'ਚ ਇਹ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਨੇ ਰੁਕਣਗੇ। ਦੱਸ ਦਈਏ ਕਿ ਜਦੋਂ amritsarairport ਦੇ ਉੱਤੇ ਅਮਰੀਕੀ ਜਹਾਜ਼ 3 ਵਾਰ ਹੁਣ ਤੱਕ ਲੈਂਡ ਹੋ ਚੁੱਕਿਆ ਹੈ। 3 ਜਹਾਜ਼ ਜਿਹੜੇ ਨੇ America ਸਰਕਾਰ ਨੇ ਭੇਜੇ ਨੇ, ਜਿਨ੍ਹਾਂ ਦੇ ਵਿੱਚ ਗੈਰ ਕਾਨੂੰਨੀ ਭਾਰਤੀ ਸ਼ਾਮਲ ਸਨ ਤੇ ਇਸ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ ਸੀ। ਲਗਾਤਾਰ ਇਹ ਸਵਾਲ ਉੱਠ ਰਹੇ ਸੀ ਕਿ ਪੰਜਾਬ ਹੀ ਕਿਉਂ ਚੁਣਿਆ ਜਾ ਰਿਹਾ, ਬਾਰ-ਬਾਰ ਪੰਜਾਬ ਦੇ ਵਿੱਚ ਹੀ ਕਿਉਂ ਇਹ ਜਹਾਜ਼ ਜਿਹੜਾ ਉਤਾਰਿਆ ਜਾ ਰਿਹਾ ਹੈ। ਤੇ ਵਿਰੋਧੀ ਧਿਰਾਂ ਦੇ ਵੱਲੋਂ ਕੇਂਦਰ ਸਰਕਾਰ ਤੇ ਨਿਸ਼ਾਨੇ ਵੀ ਸਾਧੇ ਜਾ ਰਹੇ ਸਨ ਕਿ ਕੇਂਦਰ ਸਰਕਾਰ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਹੈ, ਇਸੇ ਕਰਕੇ ਜਹਾਜ਼ ਤਿੰਨੋਂ ਵਾਰੀ ਜਿਹੜਾ amritsarairport ਤੇ ਲੈਂਡ ਕਰਵਾਇਆ ਗਿਆ। ਪਰ ਹੁਣ America ਦਾ 3 ਦੇਸ਼ਾਂ ਦੇ ਨਾਲ ਸਮਝੌਤਾ ਹੋ ਚੁੱਕਾ, ਜਿਸ ਦੇ ਵਿੱਚ ਪਨਾਮਾ, ਗੁਆਟੇਮਾਲਾ ਤੇ kostarika ਸ਼ਾਮਲ ਹੈ। ਦੱਸ ਦਈਏ ਕਿ ਹੁਣ ਜਿਹੜਾ ਜਹਾਜ਼ ਹੈ USA ਤੋਂ ਡਿਪੋਰਟੀਸ ਨੂੰ ਲੈ ਕੇ ਸਿੱਧਾ ਭਾਰਤ ਦੀ ਬਜਾਏ kostarika ਰੁਕੇਗਾ, ਜਿੱਥੇ ਕਿ ਜਿਹੜੇ ਡਿਪੋਰਟੀਸ ਨੇ, ਯਾਨੀ ਕਿ ਗੈਰ ਕਾਨੂੰਨੀ ਪ੍ਰਵਾਸੀ ਨੇ, ਇਹਨਾਂ ਨੂੰ ਹਿਰਾਸਤ ਕੇਂਦਰ ਦੇ ਵਿੱਚ ਰੱਖਿਆ ਜਾਵੇਗਾ ਜਦੋਂ ਤੱਕ ਉਹਨਾਂ ਦਾ ਜਿਹੜਾ ਜਿਸ ਦੇਸ਼ ਨਾਲ ਸੰਬੰਧ ਰੱਖਦੇ ਨੇ ਉਹ ਦੇਸ਼ ਉਹਨਾਂ ਨੂੰ ਉੱਥੋਂ ਨਹੀਂ ਲੈ ਕੇ ਜਾਂਦਾ।